ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ ਜ਼ਿਲ੍ਹਾ ਫਾਜ਼ਿਲਕਾ ਦੇ ਅਰਨੀਵਾਲਾ ਥਾਣੇ ਦੇ ਅਧੀਨ ਪੈਂਦੇ ਪਿੰਡ ਹੋਂਦ ਖਾਸ, ਜਿੱਥੇ ਇੱਕ ਵਿਅਕਤੀ ਵੱਲੋਂ ਆਪਣੀ ਪਤਨੀ ਦਾ ਕੁਲਹਾੜੀਆਂ ਮਾਰ ਕੇ ਬੇਰਹਿਮੀ ਨਾਲ ਕਤਲ ਕੀਤਾ ਗਿਆ, ਜਿੱਥੇ ਪੁਲਿਸ ਵੱਲੋਂ ਛੇ ਘੰਟਿਆਂ ਦੇ ਵਿੱਚ ਇਸ ਨੂੰ ਕਾਬੂ ਕਰ ਲਿਆ ਗਿਆ। ਡੀਐਸਪੀ ਜਲਾਲਾਬਾਦ ਸ਼੍ਰੀ ਅਸ਼ਰੂ ਰਾਮ ਇਸ ਵਾਰ ਜਾਣਕਾਰੀ ਦਿੰਦੇ ਹੋਏ, ਸੁਣੋ ਕੀ ਕਿਹਾ ਉਹਨਾਂ ਨੇ।
ਥਾਣਾ ਅਰਨੀਵਾਲ ਦੇ ਪਿੰਡ ਵਿੱਚ ਪਿੰਡ ਪੈਂਦਾ ਹੈ ਹੌਜ ਖਾਸ। ਉੱਥੇ ਸੁਖਦੇਵ ਸਿੰਘ ਨਾਂ ਦੇ ਵਿਅਕਤੀ ਨੇ ਆਪਣੀ ਘਰ ਵਾਲੀ ਦਾ ਕਤਲ ਕਰਤਾ ਸੀ ਅੱਜ ਸਵੇਰ ਮਾਰਨਿੰਗ, ਤੇ ਉਹ ਉਹਦੇ ਕਰੈਕਟਰ ਤੇ ਸ਼ੱਕ ਕਰਦਾ ਸੀਗਾ। ਪਾਲੋ ਬਾਈ ਉਹਦਾ ਘਰ ਵਾਲੀ ਦਾ ਨਾਂ ਹੈ। ਕੁਹਾੜੀ ਨਾਲ ਸ਼ਰਾਬ ਪੀਤੀ ਹੋਈ ਸੀ, ਉਹਨੇ ਮਰਡਰ ਕਰਤਾ। ਤੇ ਉਹਦੇ ਲੜਕੇ ਗੁਰਮੇਲ ਸਿੰਘ, ਜਿਹੜਾ ਕਿ ਚਸ਼ਮਦੀਦ ਗਵਾਹ ਸੀਗਾ, ਉਹਦੇ ਬਿਆਨਾਂ ਤੇ ਅਸੀਂ F I R number ਚੁਰਾਸੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ, ਭਾਰਤੀ ਨਿਆਂ ਸੰਹਿਤਾ, ਤੇ ਉਹਦੇ ਤਹਿਤ ਅਸੀਂ ਇਹ ਮਾਮਲਾ ਦਰਜ ਕਰ ਲਿਆ। ਤੇ ਇਹਨੂੰ ਮਹਿਜ ਪੁਲਿਸ ਨੇ ਜਿਹੜੀ ਅਮੀਰ ਅਰਨੀ ਵਾਲੇ ਦੀ ਜਿਹੜੀ ਪੁਲਿਸ ਸੀ, ਉਹਦੀਆਂ ਪਾਰਟੀਆਂ ਬਣਾਈ ਗਈਆਂ, ਸਾਡੀ ਸੀਆਈਏ ਦੀ ਟੀਮ ਤੇ ਸਾਰੀਆਂ ਟੀਮਾਂ ਬਣਾ ਕੇ ਅਸੀਂ ਉਹਨੂੰ ਮਹਿਜ ਛੇ ਘੰਟਿਆਂ ਵਿੱਚ ਅਸੀਂ ਅਰੈਸਟ ਕਰ ਲਿਆ ਉਹਨਾਂ ਨੂੰ।
ਸਰ, ਕਿੰਨੀ ਕੁ ਉਮਰ ਸੀ ਇਹ ਪਤਨੀ ਪਤੀ ਪਤਨੀ ਦੀ?
ਉਹ ਉਹਦੀ ਉਮਰ ਸੀਗੀ, ਉਹ ਤੋਂ ਦੋ ਸਾਲ ਵੱਡੀ ਸੀ ਥੋੜੀ ਜੀ, ਇਹਦੀ ਸੰਤਾਲੀ ਕੁ ਸਾਲ ਦੀ ਉਮਰ ਸੀ ਇਹਦੀ।
ਕਿੱਥੋਂ ਗ੍ਰਿਫਤਾਰੀ ਹੋਈ ਹੈ ਸਰ?
ਇਹਦੀ ਅਰਨੀ ਵਾਲੇ ਤੋਂ ਹੋਈ ਹੈ ਗ੍ਰਿਫਤਾਰੀ।
ਕੋਈ ਹਥਿਆਰ ਵੀ ਬਰਾਮਦ ਹੋਇਆ ਜਿਹਦੇ ਨਾਲ ਕਤਲ ਕੀਤਾ?
ਹਾਂ, ਕੁਹਾੜੀ ਸੀਗੀ, ਉਹ ਬਰਾਮਦ ਕਰਾਵਾਂਗੇ ਉਹ ਤੋਂ। ਤੇ ਮਾਨਯੋਗ ਐਸਐਸਪੀ ਮੈਮ ਡਾਕਟਰ ਪ੍ਰਗਿਆ ਜੈਨ, ਉਹਨਾਂ ਵੱਲੋਂ ਟੀਮਾਂ ਦਾ ਗਠਨ ਕੀਤਾ ਗਿਆ ਸੀ ਤੇ ਜਿਸ ਦੇ ਤਹਿਤ ਸਾਨੂੰ ਇਹ ਸਫਲਤਾ ਪ੍ਰਾਪਤ ਹੋਈ।